ਹੈਲੋ।
ਉਹ ਜਿਹੜਾ ਆਪਣਾ ਗੰਭੀਰ ਸੀ ਡਰੇਨੇਜ ਵਾਲਾ।
ਕੰਮ ਕੱਟਾ ਮਾਰੂ, ਕੌਣ ਕੰਮ ਕੱਟਾ ਮਾਰੂ?
ਇੱਕ ਸਾਈਡ ਤੋਂ ਭਾਖੜਾ ਦਾ ਜਿਹੜਾ ਉਹ ਕੋਨਾ ਉਹ ਕਰੈਕ ਹੋਇਆ ਹੈਗਾ, ਠੀਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਕੀ ਆਪਾਂ ਉਸ ਪਾਸੇ ਜਾ ਕੇ ਦੇਖਦੇ ਹਾਂ, ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਕੋਈ ਡੈਮੇਜ ਹੋਇਆ ਜੀ, ਕਿੰਨੇ ਵਜੇ ਦੀ ਘਟਨਾ ਤੇ ਕਿਵੇਂ ਪਤਾ ਲੱਗਿਆ?
ਇਹ ਭਾਖੜਾ ਜਿਹੜੀ B M L main line, ਇਹਦੇ ਵਿੱਚ ਅੱਠ ਵਜੇ ਸਾਨੂੰ ਇੱਧਰੋਂ ਐਕਸੀਅਨ ਸਾਹਿਬ ਤੇ ਐਸਡੀਓ ਸਾਹਿਬ ਵੱਲੋਂ, ਇਹਨਾਂ ਦੇ ਸਟਾਫ ਵੱਲੋਂ ਰਿਪੋਰਟ ਹੋਇਆ ਵੀ ਇਹਦੇ ਵਿੱਚ ਜਿਹੜੀ ਆਪਾਂ ਜਿੱਥੇ ਖੜ੍ਹੇ ਹਾਂ, ਇਸ ਬੰਨ ਤੇ ਕੋਈ ਫੁੱਟ ਦੋ ਫੁੱਟ ਪਾੜ ਪਿਆ ਔਰ ਪਾਣੀ ਥੱਲੇ ਦੀ ਰਿਸਣ ਲੱਗ ਪਿਆ ਸੀ, ਉੱਪਰੋਂ ਸਾਰਾ ਕੁਝ ਠੀਕ ਹੈ। ਤੇ ਇਮੀਡੀਏਟਲੀ ਜਿਹੜਾ ਰੈਸਕਿਊ ਵਰਕ ਕੀਤਾ ਗਿਆ ਤੇ ਹੁਣ ਜਿਹੜੀ ਪੋਜੀਸ਼ਨ ਹੈ, ਜੋ ਮੌਕੇ ਤੇ ਅਸੀਂ ਖੜ੍ਹੇ ਹਾਂ, ਅੰਡਰ ਕੰਟਰੋਲ ਹੈ। ਪਾਣੀ ਜਿਹੜਾ ਇਸ ਵੇਲੇ ਚੱਲ ਰਿਹਾ ਸੀ ਗਿਆਰਾਂ ਹਜ਼ਾਰ ਦੇ ਨੇੜੇ ਰੋਪੜ ਹੈੱਡਵਰਕਸ ਤੋਂ, ਉਹਨੂੰ ਆਲਮੋਸਟ ਰੈਗੂਲੇਟਿੰਗ ਕਰਵਾ ਕੇ ਇਹਨਾਂ ਨੇ ਅੱਠ ਹਜ਼ਾਰ ਕਰ ਦਿੱਤਾ, ਪਰ ਸ਼ਾਮ ਤੱਕ ਜਿਹੜਾ ਇਹਦਾ ਲੈਵਲ ਘੱਟ ਕੇ ਤੇ ਇਹ ਮਤਲਬ ਅੱਜ ਬੇਸਿਕਲੀ ਰੈਸਕਿਊ ਵਰਕ ਤਾਂ ਚੱਲ ਰਿਹਾ, ਜਿਹੜਾ ਪ੍ਰੋਟੈਕਸ਼ਨ ਵਰਕ, ਬਟ ਜਿਹੜਾ ਪ੍ਰੋਪਰ ਪ੍ਰੋਟੈਕਸ਼ਨ ਵਰਕ ਉਹ ਸ਼ਾਮ ਨੂੰ ਸ਼ੁਰੂ ਹੋਏਗਾ ਤੇ ਕੱਲ੍ਹ ਤੱਕ ਇਹ ਸਾਰਾ ਠੀਕ ਹੋ ਜਾਏਗਾ। ਹੋਪਫੁਲੀ ਜੋ ਲੱਗ ਰਿਹਾ, ਜਿਹੜੀ ਪੋਜੀਸ਼ਨ ਹੈ ਉਹ ਬਿਲਕੁਲ ਠੀਕ ਹੈ। ਪਾਣੀ ਜਿਹੜਾ ਨਿਕਲ ਚੁੱਕਾ, ਥੋੜ੍ਹਾ ਰਿਸ ਗਿਆ, ਜਿਹੜਾ ਕਿੱਲੇ ਦੋ ਕਿੱਲੇ ਭਰੇ ਨੇ, ਉਸ ਤੋਂ ਬਾਅਦ ਕੰਟਰੋਲ 'ਚ। ਤੇ ਮਤਲਬ ਜਿਹੜਾ ਕਹਿ ਲਓ ਭਾਖੜਾ ਦੀ ਜਿਹੜੀ ਮੈਨੇਜਮੈਂਟ ਜਾਂ ਜਿਹੜਾ ਸਟਾਫ ਹੈ, ਉਹਨਾਂ ਵੱਲੋਂ ਵੀ ਸਾਰੇ ਜਿਹੜੇ ਇਹਤਿਆਤ ਵਰਤੇ ਗਏ ਨੇ। ਇਹ ਪੋਜੀਸ਼ਨ ਜਿਹੜੀ ਹੈ ਜੋ ਹੋਪਫੁਲੀ ਠੀਕ ਹੀ ਰਹੇਗੀ।
ਸਰ, ਕਿੰਨਾ ਨੁਕਸਾਨ ਕਿੰਨਾ ਹੋਇਆ ਜੀ ਨੇੜੇ ਦੇ ਕੋਈ ਖੇਤਾਂ ਵਗੈਰਾ ਦਾ?
ਨੁਕਸਾਨ ਤਾਂ ਅਜਿਹਾ ਕੋਈ ਨਹੀਂ ਆ, ਦੋ ਤਿੰਨ ਖੇਤਾਂ 'ਚ ਹੀ ਹੈ ਜਿਹੜਾ ਤਿੰਨ ਚਾਰ ਏਕੜ ਪਾਣੀ, ਜੇ ਕੋਈ ਫਸਲ ਨਹੀਂ ਹੈ, ਖੇਤ ਵੀ ਖਾਲੀ ਨੇ ਤੇ ਨੁਕਸਾਨ ਦੀ ਵੀ ਬਚਾਈ ਹੈ, ਜੇ ਕਿਸੇ ਘਰ 'ਚ ਨਹੀਂ ਹੈ ਕੋਈ, ਅੱਗੇ ਘਰ ਵੀ ਹੈ ਨਹੀਂ, ਪਿੰਡ ਨਹੀਂ ਹੈ। ਬਾਕੀ ਇਹ ਹੈ ਵੀ ਅਸੀਂ ਅਲਰਟ ਤੇ ਹਾਂ, ਜੇ ਕੋਈ ਪੋਜੀਸ਼ਨ ਸਾਨੂੰ ਇੱਦਾਂ ਦੀ ਲੱਗੇਗੀ ਤੇ ਅਸੀਂ ਉਹਦਾ ਜਿਹੜੇ ਆ ਜੋ ਜੋ ਵੀ ਸਾਨੂੰ ਕਰਨਾ ਪਏਗਾ ਅਸੀਂ ਕਰਾਂਗੇ।
ਸਰ, ਸਾਹਮਣੇ ਕੋਈ ਰਿਪੇਅਰ ਦਾ ਜਿਹੜਾ ਕੰਮ ਚੱਲ ਰਿਹਾ ਸੀ, ਉਹਨਾਂ ਨੇ ਵੀ ਕੋਈ ਨਿਗਰਾਨੀ ਰੱਖੀ ਸੀ? ਜਿਹੜਾ ਸਾਹਮਣੇ ਬੋਰੀਆਂ ਲਾਈਆਂ ਜਾ ਰਹੀਆਂ ਨੇ, ਇਹ ਰੂਟੀਨ ਦਾ ਸੀਗਾ?
ਇਹ ਰੂਟੀਨ ਵਰਕ ਹੈ ਔਰ ਜੋ ਇਹ ਪਾੜ ਪਿਆ, ਜਿਵੇਂ ਨਿੱਕੇ ਨਿੱਕੇ ਪੁਆਇੰਟ ਹੋਰ ਵੀ ਦਿਸ ਰਹੇ ਨੇ, ਤੇ ਰੈਗੂਲਰ ਇਹ ਰਿਪੇਅਰ ਵਰਕ ਚੱਲਦਾ ਰਹਿੰਦਾ, ਕਿਉਂਕਿ ਇਹਦਾ ਜਿਹੜੀ ਸ਼ੇਪ ਇੱਦਾਂ ਦੀ ਹੈ ਵੀ ਜਦੋਂ ਪਾਣੀ ਵੱਧਦਾ ਘਟਦਾ ਤਾਂ ਉਹ ਪ੍ਰੈਸ਼ਰ ਜਿਹੜਾ ਬੰਨ ਤੇ ਪੈਂਦਾ ਹੀ ਪੈਂਦਾ ਜਿਹੜੀਆਂ ਸਾਈਡਸ ਤੇ।
ਜੀ। ਜੀ। ਜੀ।
ਬਟ ਇਹ ਆ ਵੀ ਇਹ ਫਸਟ ਟਾਈਮ ਹੋਇਆ, ਜਾਂ ਕਹਿ ਲਓ ਜੋ ਮੈਨੂੰ ਪਤਾ ਲੱਗਾ ਵੀ ਚਾਰ ਪੰਜ ਸਾਲ ਪਹਿਲਾਂ ਫਤਿਹਗੜ੍ਹ ਸਾਹਿਬ 'ਚ ਕੁਛ ਇੱਦਾਂ ਦੀ ਰਿਪੋਰਟ ਹੋਈ ਸੀ ਵੀ ਰੂਟੀਨ 'ਚ ਹੁੰਦਾ ਨਹੀਂ, ਜਿਵੇਂ ਪਾਣੀ ਅਕਰੋਸ ਚਲਾ ਗਿਆ, ਨਿਕਲ ਗਿਆ।
ਜੀ।
ਬਟ ਚਲੋ ਜਿਹੜਾ ਇਹ ਆ ਵੀ ਟਾਈਮਲੀ ਪਤਾ ਲੱਗ ਗਿਆ ਤੇ ਇਹਦੇ ਤੇ ਜਿਹੜਾ ਪ੍ਰੋਟੈਕਸ਼ਨ ਵਰਕ ਚੱਲ ਰਿਹਾ।
ਕੀ ਨਾਮ ਹੈ ਜੀ?
ਮੇਰਾ ਸ਼ੰਕਰ ਭਾਰਦਵਾਜ ਜੀ, ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰ ਟੀਮ ਜੀ।
ਸੰਗਤ ਜੀ, ਜੇ ਪਾੜ ਪਿਆ ਨਹਿਰ ਵਿੱਚ, ਕਿਹੜੀ ਜਗ੍ਹਾ ਤੇ ਪਾੜ ਪਿਆ ਇਹ ਵਾਲਾ?
ਇਹ ਮ- ਪਸਿਆਣੇ ਦਾ ਪੁਲ ਹੈ ਮੇਨ, ਜਿੱਥੇ ਥਾਣਾ ਹੈਗਾ, ਜਿੱਥੋਂ ਸੰਗਰੂਰ ਨੂੰ ਤੁਸੀਂ ਜਾਂਦੇ ਹੋ, ਉੱਥੇ ਦਾ ਮੇਨ ਜਿਹੜਾ ਪੁਲ ਹੈ ਪੁਰਾਣੇ ਵਾਲਾ, ਉੱਥੇ ਆਪਾਂ ਖੜੇ ਹਾਂ। ਇੱਥੇ ਇੱਕ ਰਿਪੇਅਰ ਚੱਲ ਰਹੀ ਸੀਗੀ, ਜੋ ਨਹਿਰ ਮਹਿਕਮੇ ਵਾਲੇ ਰਿਪੇਅਰ ਕਰ ਰਹੇ ਸੀਗੇ, ਥੈਲੇ ਲਗਾ ਰਹੇ ਸੀਗੇ। ਉੱਥੇ ਕੁਝ ਥੋੜਾ ਜਿਹਾ ਪਾਣੀ ਜਿਹੜਾ ਹੈਗਾ ਉਹ ਲੀਕੇਜ ਕਰ ਗਿਆ, ਕਿਉਂਕਿ ਥੱਲੇ ਕਈ ਵਾਰੀ ਜਿਵੇਂ ਸੱਪ ਨਿਓਲੇ ਇਹੋ ਜਿਹੀ ਕੋਈ ਸੁਰੰਗਾਂ ਬਣਦੀਆਂ ਨੇ ਤਾਂ ਉਹ ਪ੍ਰੋਪਰ ਪਤਾ ਨਹੀਂ ਲੱਗਦਾ ਹੈਗਾ। ਉਹਦੇ ਕਾਰਨ ਥੋੜਾ ਜਿਹਾ ਪਾਣੀ ਜਿਹੜਾ ਉਹ ਖੇਤਾਂ ਦੇ ਵਿੱਚ ਥੋੜਾ ਚਲਾ ਗਿਆ ਸੀਗਾ, ਜਿਹਦੇ ਵਿੱਚ ਸਾਨੂੰ ਇੰਟੀਮੇਸ਼ਨ ਆਈ ਗੋਤਾਖੋਰਾਂ ਨੂੰ ਵੀ ਇੱਥੇ ਲੋੜ ਹੈ, ਤੇ ਅਸੀਂ ਨਾਲ ਦੀ ਨਾਲ ਗੋਤਾਖੋਰ ਇੱਥੇ ਪਹੁੰਚੇ ਤੇ ਇਹਨਾਂ ਦੇ ਨਾਲ ਅਮ, ਪੂਰੀ ਮਦਦ ਕੀਤੀ ਤੇ ਕੁਝ ਥੈਲੇ ਜਿਹੜੇ ਪਾੜ ਪਿਆ ਸੀ ਉਸ ਕਰਕੇ, ਕਿਉਂਕਿ ਸਾਨੂੰ ਐ ਸੀਗਾ ਵੀ ਕਿਤੇ ਵੱਡਾ ਪਾੜ ਨਾ ਹੋ ਜਾਵੇ ਜਿਸ ਕਰਕੇ ਸ਼ਹਿਰ ਦਾ ਤੇ ਬ- ਪਟਿਆਲੇ ਜ਼ਿਲ੍ਹੇ ਦਾ ਕੋਈ ਨੁਕਸਾਨ ਹੋਵੇ। ਇਸ ਕਰਕੇ ਗੋਤਾਖੋਰ ਹਮੇਸ਼ਾ ਹੀ ਪ੍ਰਸ਼ਾਸਨ ਪਬਲਿਕ ਦੀ ਮਦਦ ਕਰਦੇ ਆ, ਜਿਵੇਂ ਵੀ ਪ੍ਰਸ਼ਾਸਨ ਕਹਿੰਦਾ ਉਹ ਉਸ ਤਰ੍ਹਾਂ ਅਸੀਂ ਖੜੇ ਨਾਲ।
ਕਿੰਨੀ ਕੁ ਪਾੜ ਪਈ ਹੈ?
ਆ ਲਗਭਗ ਥੋੜੀ ਐਡੀ ਕੋਈ ਖਾਸ ਨਹੀਂ ਪਈ ਹੈ, ਕਿਉਂਕਿ ਗੱਲਾਂ ਦੇ ਵਿੱਚ ਕਈ ਲੋਕਾਂ ਨੇ ਅਫਵਾਹ ਫੈਲਾਤੀ ਵੀ ਬਹੁਤ ਵੱਡੀ ਪਾੜ ਪੈ ਗਈ ਹੈ, ਕਿਉਂਕਿ ਜੇ ਐਡੀ ਵੱਡੀ ਪਾੜ ਪੈਂਦੀ ਤਾਂ ਹੁਣ ਤੱਕ ਮੇਰੇ ਹਿਸਾਬ ਨਾਲ ਅੱਧਾ ਪਿੰਡ ਨੂੰ ਕਵਰ ਕਰ ਲੈਣਾ ਸੀ, ਕਿਉਂਕਿ ਮੈਂ- ਪਾਣੀ ਜਿਹੜਾ ਉਹ ਕੱਲ ਹੀ ਛੱਡਿਆ ਗਿਆ ਹੈਗਾ। ਜਿਹੜੀ ਸਪੀਡ ਹੈ ਉਹ ਪਾਣੀ ਪਹਿਲਾਂ ਘੱਟ ਸੀ ਨਹਿਰ ਤੇ, ਤੇ ਕੱਲ ਹੀ ਛੱਡਿਆ ਗਿਆ, ਉਹ ਰਿਪੇਅਰ ਕਰਦੇ ਕਰਦੇ ਕੋਈ ਅਚਾਨਕ ਜਿਹੜਾ ਉਹ ਪਾੜ ਲੱਗਿਆ।
ਹੁਣ ਕੋਈ ਨਹਿਰੀ ਮਹਿਕਮੇ ਦੇ ਬੰਦੇ ਆਏ ਪਏ ਆ ਤੁਹਾਡੇ ਨਾਲ ਹੈਲਪ ਦੇ?
ਹਾਂ, ਨਹਿਰ ਮਹਿਕਮੇ ਦੇ ਕੁਝ ਲੇਬਰ ਵਾਲੇ ਵੀ ਲੱਗੇ ਹੋਏ, ਸਰਕਾਰੀ ਮੁਲਾਜ਼ਮ ਜੇਈ ਸਾਹਿਬ, ਇਹ ਸੁਣਿਆ ਸੀ ਵੀ ਐਸਐਸਪੀ ਸਾਹਿਬ, ਡੀਸੀ ਸਾਹਿਬ ਵੀ ਇੱਥੇ ਆ ਕੇ ਗਏ ਨੇ, ਮੌਕਾ ਦੇ ਕੇ ਗਏ ਨੇ। ਬਾਕੀ ਐਸਡੀਐਮ ਸਾਹਿਬ ਵੀ ਆਏ ਹੋਏ ਨੇ ਤੇ ਉਹਨਾਂ ਦੇ ਨਾਲ ਅਸੀਂ ਜਾ ਰਹੇ, ਪ੍ਰੋਪਰ ਕੰਮ ਕਰਾਵਾਂਗੇ ਜਿਵੇਂ ਵੀ ਬਾਕੀ ਪ੍ਰਸ਼ਾਸਨ ਕਹੇਗਾ ਉਸ ਤਰ੍ਹਾਂ ਖੜੇ ਸੀ।
ਤੇ ਸ਼ੰਕਰ ਜੀ, ਜਿਵੇਂ ਉਸ ਪਾਸੇ ਦੇਖ ਰਹੇ ਹਾਂ ਆਪਾਂ ਲੇਬਰ ਲੱਗੀ ਹੋਈ ਹੈ, ਇੱਧਰ ਕਿਵੇਂ ਪਤਾ ਲੱਗਿਆ ਵੀ ਪਾੜ ਪਿਆ ਹੈ?
ਇੱਧਰ ਜੇਸੀਬੀ ਜਿਹੜੀ ਲੱਗੀ ਸੀ ਨਾ, ਉਹਦੇ ਕਰਕੇ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਚੂਹੇ ਜਾਨਵਰ ਨਾ ਕੁਝ ਉਹਨਾਂ ਦੀ ਸੁਰੰਗਾਂ ਹੁੰਦੀਆਂ ਨੇ, ਉਹ ਪੁਰਾਣੀਆਂ ਹੁੰਦੀਆਂ ਨੇ, ਜਿਹਦੇ ਕਰਕੇ ਨਹੀਂ ਪਤਾ ਲੱਗਦਾ ਹੈਗਾ। ਅਚਾਨਕ ਹੀ ਜਦੋਂ ਥੈਲੇ ਉਹਨਾਂ ਨੇ ਲਾਣੇ ਸ਼ੁਰੂ ਕਰਤੇ ਤਾਂ ਉਹ ਕਿਤੇ ਨਾ ਕਿਤੇ ਥੋੜਾ ਜਿਹਾ ਪਾੜ, ਕਿਉਂਕਿ ਪ੍ਰੈਸ਼ਰ ਬਹੁਤ ਹੈ, ਪਾਣੀ ਬਹੁਤ ਸਪੀਡ ਹੈ, ਉਸ ਕਰਕੇ ਥੋੜਾ ਜਿਹਾ ਪਾੜ ਪਿਆ।
ਪਤਾ ਕਦੋਂ ਲੱਗ?
ਲੇਕਿਨ ਹੁਣ ਲੋਕਾਂ ਨੂੰ ਕਿੱਦਾਂ ਕਹਿ ਰਹੇ ਹੋ, ਅਪੀਲ ਕਿੱਦਾਂ ਕਰ ਰਹੇ ਹੋ, ਕਿਉਂਕਿ ਇੱਧਰ ਦੇ ਲੋਕ ਬੜੇ ਆਉਂਦੇ ਜਾਂਦੇ ਆ?
ਲੋਕ ਜਿਹੜੇ ਹੈਗੇ ਨਾ, ਦੇਖੋ ਇਹ ਆਉਣ ਜਾਣ ਵਾਸਤੇ ਇੱਕ ਰਸਤਾ ਬਣ ਗਿਆ, ਦਫਾ ਚੁਤਾਲੀ ਲੱਗੀ ਹੋਈ ਹੈ ਭਾਖੜਾ ਨਹਿਰ ਤੇ, ਤੁਸੀਂ ਘੁੰਮ ਨਹੀਂ ਸਕਦੇ ਜੇ ਸਰਕਾਰੀ ਰੂਲ ਆਪਾਂ ਗੱਲ ਕਰੀਏ, ਪਰ ਫਿਰ ਵੀ ਲੋਕ ਹਟਦੇ ਨਹੀਂ। ਲੋਕਾਂ ਨੂੰ ਚਾਹੀਦਾ ਵੀ ਜਿਹੜੇ ਫਿਰ ਵਾਹਨ ਆ, ਗੱਡੀਆਂ ਜਾਂ ਹੈਵੀ ਚੀਜ਼ ਲੈ ਕੇ ਆਉਂਦੇ ਨੇ, ਇਹ ਨਹਿਰ ਹੈ, ਅ, ਪਰ ਇਹ ਹੈ ਵੀ ਬਹੁਤ ਪੱਕੀ ਹੈ ਨਹਿਰ, ਐਡੇ ਛੋਟੀ ਮੋਟੀ ਗੱਲਾਂ ਨਾਲ ਕੁਝ ਨਹੀਂ ਫਰਕ ਪੈਂਦਾ, ਪਰ ਹਾਂ ਵੀ ਪਾਣੀ ਦਾ ਪ੍ਰੈਸ਼ਰ ਤੇਜ਼ ਹੈ, ਲੋਕ ਇੱਥੇ ਜ਼ਿਆਦਾ ਆਵਾਜਾਈ ਨਾ ਕਰਨ।
ਲੋਕਾਂ ਨੂੰ ਕੀ ਅਪੀਲ ਕਰੋਗੇ?
ਲੋਕਾਂ ਨੂੰ ਅਪੀਲ ਇਹੀ ਹੈ ਵੀ ਅ, ਕਿਸੇ ਪ੍ਰਕਾਰ ਦਾ ਡਰਨ ਨਾ, ਕੋਈ ਮਨ ਦੇ ਵਿੱਚ ਡਰ ਨਾ ਰੱਖਣ ਕਿ ਇੱਥੇ ਪਾੜ ਪੈ ਗਿਆ ਵੀ ਕੋਈ ਨੁਕਸਾਨ ਹੋਊਗਾ, ਐਦਾਂ ਦੀ ਕੋਈ ਵੀ ਸਿਸਟਮ ਨਹੀਂ ਹੈ। ਬਾਕੀ ਪ੍ਰਸ਼ਾਸਨ ਖੜਾ, ਅ, ਨਹਿਰ ਮਹਿਕਮੇ ਡਿਪਾਰਟਮੈਂਟ ਖੜਾ, ਐਸਡੀਐਮ ਸਾਹਿਬ ਖੜੇ ਆ, ਤਹਿਸੀਲਦਾਰ ਸਾਹਿਬ ਖੜੇ ਆ, ਐਸਐਸਪੀ ਸਾਹਿਬ ਮੌਕਾ ਦੇ ਗਏ, ਡੀਸੀ ਸਾਹਿਬ ਦੇ ਗਏ, ਐਦਾਂ ਦੀ ਕੋਈ ਗੱਲ ਨਹੀਂ ਹੈ, ਕੋਈ ਗੱਲਾਂ ਤੋਂ ਡਰੋ ਨਾ।